ਹਕੂਮਤ ਚੱਪਾ ਚੱਪਾ ਲੱਭ ਰਹੀ ਹੈ ਵੀ ਕਿਤੋਂ ਕੋਈ ਸਿੱਖ ਮਿਲੇ, ਅਸੀਂ ਉਹਨੂੰ ਮਾਰ ਦੇਣਾ ਹੈ, ਖਤਮ ਕਰ ਦੇਣਾ ਹੈ। ਹਰ ਥਾਵਾਂ ਤੇ ਸਿੰਘਾਂ ਨੂੰ ਛਾਪੇ ਮਾਰ ਕੇ ਲੱਭਿਆ ਜਾ ਰਿਹਾ ਹੈ, ਪਰ ਸਿੰਘਾਂ ਲਈ ਇਹ ਸਮਾਂ ਟਪਾਉਣਾ ਬਹੁਤ ਔਖਾ ਹੋ ਗਿਆ ਹੈ। ਹੁਣ ਛੋਟੇ ਛੋਟੇ ਝੱਲ ਵੀ ਨਹੀਂ ਬਚ ਸਕਦੇ, ਬਚਾ ਸਕਦੇ ਵੀ ਉਹ ਉੱਥੇ ਜਾ ਕੇ ਅਸੀਂ ਬਚ ਜਾਈਏ। ਫਿਰ ਇਹਨਾਂ ਕੀ ਕੀਤਾ, ਭਾਰੀ ਝੱਲ ਸੰਘਣੇ ਜੰਗਲ ਜਿਹੜੇ ਨੇ ਉਹ ਲੱਭਣੇ ਸ਼ੁਰੂ ਕੀਤੇ ਤੇ ਉੱਥੇ ਲੁੱਕ ਕੇ ਝੱਲਾਂ ਦੇ ਵਿੱਚ ਬੈਠ ਕੇ ਵਕਤ ਟਪਾਇਆ। ਕਿੰਨਾ ਔਕੜਾਂ ਭਰਿਆ ਸਮਾਂ ਸਾਡੇ ਬਜ਼ੁਰਗਾਂ ਉੱਤੇ ਆਇਆ, ਜਿਨ੍ਹਾਂ ਸਿੱਖੀ ਦੀ ਹੋਂਦ ਬਚਾਉਣ ਖਾਤਰ ਕਿੰਨੇ ਕਸ਼ਟ ਆਪਣੇ ਤਨ ਉੱਤੇ ਝੱਲੇ ਨੇ।
ਦੋਹਰਾ। ਤਉ ਸਿੰਘ ਨਠ ਕਰ ਤੈਂ ਬਹਿ, ਕਹੀਂ ਓਲਾ ਚੱਲ ਤਕਾਏ।
ਤਾਂ ਸਿੰਘ ਦੌੜ ਕੇ ਕਿਸੇ ਝੱਲ ਸੰਘਣੇ ਜੰਗਲ ਵਿੱਚ ਜਾ ਬੈਠੇ ਨੇ, ਆਸਰਾ ਤੱਕਦੇ ਨੇ ਜੰਗਲਾਂ ਦਾ। ਕਹਿੰਦੇ ਵੇਖੋ ਕਾਹਨੂੰਵਾਲ ਦੇ ਛੰਭ ਵੇਲੇ ਵੱਡੀ ਢਾਬ ਸੀ, ਉਹਦੇ ਕੋਲ ਸਿੰਘ ਲੁੱਕ ਕੇ ਕਹਿੰਦੇ ਜਿਹੜਾ ਗੁਜ਼ਾਰਾ ਕਰਦੇ ਰਹੇ ਨੇ। ਪਰ ਜਿਉਂ ਹੀ ਸਿੰਘ ਜੰਗਲਾਂ ਵਿੱਚੋਂ ਨਿਕਲੇ, ਕਿੱਡਾ ਵੱਡਾ ਨੁਕਸਾਨ ਜਿਹੜਾ ਕੌਮ ਦਾ ਹੋਇਆ। ਕਾਹਨੂੰਵਾਲ ਦੇ ਛੰਭ ਦੇ ਪਾਸ ਕਹਿੰਦੇ ਪੰਦਰਾਂ ਤੋਂ ਪੱਚੀ ਹਜ਼ਾਰ ਸਿੱਖ ਕੁਝ ਕੁ ਸਮੇਂ ਵਿੱਚ ਹੀ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹ ਹਾਰ, ਇਹ ਨੁਕਸਾਨ, ਇਹ ਘੱਲੂਘਾਰਾ ਜਦੋਂ ਵਾਪਰਿਆ ਨਾ, ਬਹੁਤ ਵੱਡਾ ਕੌਮ ਦਾ ਨੁਕਸਾਨ ਹੋਇਆ। ਜਦੋਂ ਵੱਡੂ ਵੱਡਾ ਘੱਲੂਘਾਰਾ ਵਾਪਰਿਆ, ਸਭ ਤੋਂ ਵੱਡਾ ਨੁਕਸਾਨ ਇਹ ਸੀ ਸਿੱਖ ਕੌਮ ਦਾ। ਮਰਾਠਿਆਂ ਤੇ ਇੱਕ ਵਾਰ ਅਬਦਾਲੀ ਨੇ ਹਮਲਾ ਕੀਤਾ ਪਾਣੀਪਤ ਦੇ ਸਥਾਨ ਦੇ ਉੱਤੇ, ਉਹ ਮੁੜ ਨਹੀਂ ਉੱਠ ਪਾਏ। ਪਰ ਸਿੱਖਾਂ ਉੱਤੇ ਪਹਿਲਾ ਹਮਲਾ ਸਤਾਰਾਂ ਸੌ ਛਿਆਲੀ ਵਿੱਚ ਛੋਟੀਆਂ ਝੜਪਾਂ ਬੜੀਆਂ ਹੋਈਆਂ, ਬੜੀ ਵਾਰੀ ਸਾਹਮਣਾ ਆਇਆ ਸਿੱਖਾਂ ਨਾਲ। ਦੂਸਰਾ ਵੱਡਾ ਹਮਲਾ ਸਤਾਰਾਂ ਸੌ ਬਾਹਠ ਦੇ ਵਿੱਚ ਹੋਇਆ, ਕੋਪਰ ਹੀੜਾ ਮਲੇਰਕੋਟਲੇ ਧਰਤੀ। ਕਹਿੰਦੇ ਬਹੁਤ ਸਾਰਾ ਸਿੰਘਾਂ ਦਾ ਨੁਕਸਾਨ ਹੋਇਆ ਹੈ।
ਕਾਨੋ ਆਣੇ ਛੰਭ ਢਿੱਗ, ਮਾਸ ਮੱਛੀ ਚੁਨ ਖਾਏ। ਚੌਪਈ। ਜੇ ਵੱਲ ਜਾਵੈਂ ਲੋਕ ਖੁਦਾਈ, ਲੱਗੇ ਹਿੰਦੂਆਂ ਪਰ ਕਰਨ ਤੰਗਾਈ।
ਕਹਿੰਦੇ ਕਾਹਨੂੰਵਾਲ ਦੇ ਛੰਭ ਵਿੱਚ ਜਦੋਂ ਢਾਬ ਦੇ ਕਿਨਾਰੇ ਬੈਠੇ ਨੇ ਨਾ, ਖਾਣ ਵਾਸਤੇ ਕੁਝ ਵੀ ਨਹੀਂ, ਪਾਣੀ ਕਿਨਾਰੇ ਝੱਲਾਂ ਦੇ ਵਿੱਚ ਕਹਿੰਦੇ ਮੱਛੀਆਂ ਖਾ ਖਾ ਕੇ ਗੁਜ਼ਾਰਾ ਕੀਤਾ ਸੀਗਾ। ਵਕਤ ਹੀ ਬੜਾ ਭੈੜਾ ਸੀ ਉਸ ਵਕਤ। ਕਹਿੰਦੇ ਫਿਰ ਕੀ ਹੋਇਆ, ਆਪਣੇ ਆਪ ਨੂੰ ਖੁਦਾ ਪ੍ਰਸਤ ਕਹਾਉਣ ਵਾਲੇ ਤੁਰਕ ਜਿੱਧਰ ਵੀ ਜਾਂਦੇ ਸਨ ਧੱਕਾ ਜ਼ਬਰਦਸਤੀ ਕਰਦੇ ਸਨ ਤੇ ਹਰ ਪਾਸੇ ਇਹਨਾਂ ਨੇ ਲੁੱਟ ਮਚਾ ਲਈ। ਜਿਹੜਾ ਕੋਈ ਰਹਿੰਦਾ ਖੁੰਦਾ ਸੀ ਉਹਨੂੰ ਲੁੱਟਦੇ ਨੇ ਤੇ ਉਹਨਾਂ ਦੀਆਂ ਬਹੂ ਬੇਟੀਆਂ ਸਿੱਖਾਂ ਦੀਆਂ ਜਿਹੜੀਆਂ ਉਹਨਾਂ ਨੂੰ ਬੇਪਤ ਕਰਦੇ ਨੇ।
ਗੋ ਬ੍ਰਾਹਮਣ ਓ ਹਿੰਦੂਆਂ ਬੇਟੀ, ਟਲੈ ਨਹੀਂ ਕਰੈ ਜ਼ੁਲਮੈ ਭੇਟੀ।
ਕਹਿੰਦੇ ਗਊ, ਗਰੀਬ, ਬ੍ਰਾਹਮਣ ਤੇ ਹਿੰਦੂਆਂ ਦੀਆਂ ਬੇਟੀਆਂ ਤੇ ਜ਼ੁਲਮ ਕਰਦੇ, ਤੁਰਕ ਟਲਦੇ ਨਹੀਂ ਹਨ।
ਉਹਨਾਂ ਨੂੰ ਜ਼ੁਲਮ ਦੀ ਭੇਟਾ ਕਰਦੇ ਹਨ ਤੇ ਜ਼ੁਲਮ ਕਰਦੇ ਹਨ।
ਲੋਕ ਮਾਝੇ ਕੇ ਬਹੁ ਸੰਤਾਏ, ਕਹੈ ਨੈ ਸੁਤ ਘੱਲੇ ਸੁਖਾਏ।
ਮਾਝੇ ਦੇ ਵਿੱਚ ਲੋਕਾਂ ਨੂੰ ਕਹਿੰਦੇ ਬਹੁਤ ਦੁਖੀ ਕੀਤਾ ਇਹਨਾਂ ਦੀਨੀਆਂ ਨੇ, ਤੁਰਕਾਂ ਨੇ, ਜੋ ਇੱਕ ਮਜ਼ਹਬ ਦੇ ਝੰਡੇ ਦੀ ਆੜ ਵਿੱਚ ਆਮ ਲੋਕਾਂ ਨੂੰ ਤੜਫਾ ਰਹੇ ਨੇ, ਸਤਾ ਰਹੇ ਨੇ। ਆਖਿਆ ਮਾਝੇ ਦੇ ਲੋਕਾਂ ਤੇ ਜ਼ੁਲਮ ਜ਼ੁਲਮ ਲਾਉਂਦੇ ਨੇ ਇਹ ਕਿ ਆਪੋ ਆਪਣੇ ਪੁੱਤਰ ਤੁਸੀਂ ਸਿਖਾ ਕੇ ਘੱਲੇ ਹਨ, ਸਿੱਖ ਬਣਾ ਕੇ, ਕਿ ਜਾਓ ਤੁਸੀਂ ਤੁਰਕ ਹਾਕਮਾਂ ਨੂੰ ਲੁੱਟੋ ਜਾ ਕੇ। ਇਉਂ ਤੋਹਮਤਾਂ ਲਾ ਲਾ ਕੇ ਮਾਝੇ ਵਾਲਿਆਂ ਨੂੰ, ਉਹਨਾਂ ਜਰਨੈਲਾਂ ਨੂੰ, ਉਹਨਾਂ ਪਰਿਵਾਰਾਂ ਨੂੰ ਦੁਖੀ ਕੀਤਾ ਜਾ ਰਿਹਾ ਹੈ, ਮਾਰਿਆ ਜਾ ਰਿਹਾ ਹੈ।
ਓਏ ਲੁੱਟ ਲਿਆਏ ਬੈਠੇ ਖਾਏ, ਇਮੈ ਹਿੰਦੂਆਂ ਲੋਕਨ ਕਾਹੇ।
ਉਹ ਮੁਸਲਮਾਨਾਂ ਨੂੰ ਲੁੱਟ ਕੇ ਲਿਆਉਂਦੇ ਹਨ, ਇਹ ਘਰ ਬੈਠ ਕੇ ਖਾਂਦੇ ਹਨ, ਇਹਨਾਂ ਦਾ ਕੀ ਜਾਂਦਾ ਹੈ? ਇਉਂ ਤੋਹਮਤਾਂ ਲਾਉਣ ਲੱਗੇ ਉਹ ਤੁਰਕ ਫੌਜੀ।
ਦੋਇ ਰਾਮ ਮਾਝੇ ਕੋਨ ਦੁੱਖ ਦਿਓ, ਸੁਣੀ ਸਿੰਘ ਜਾਉ ਬਾਤ।
ਕਹਿੰਦੇ ਤੁਰਕਾਂ ਨੇ ਮਾਝੇ ਵਾਲਿਆਂ ਲੋਕਾਂ ਨੂੰ ਦੁੱਖ ਦਿੱਤੇ। ਇਹ ਖਬਰਾਂ ਝੱਲਾਂ ਵਿੱਚ ਸਿੰਘਾਂ ਨੂੰ ਮਿਲੀਆਂ। ਜਿਹੜੇ ਸਿੰਘ ਜੰਗਲਾਂ, ਪਹਾੜਾਂ, ਝੱਲਾਂ ਵਿੱਚ ਪਹੁੰਚ ਕੇ ਜਿਨ੍ਹਾਂ ਨੇ ਆਪਣਾ ਨਿਰਵਾਹ ਕੀਤਾ ਹੈ, ਉਹਨਾਂ ਨੂੰ ਜਾ ਕੇ ਪਤਾ ਲੱਗਿਆ ਵੀ ਤੁਰਕ ਫੌਜ ਜਿਹੜੀ ਹੈ ਉਹ ਆਮ ਲੋਕਾਂ ਨੂੰ ਸਤਾਉਣ ਲੱਗ ਪਈ ਹੈ, ਆਮ ਲੋਕਾਂ ਤੇ ਜ਼ੁਲਮ ਕਰਨ ਲੱਗ ਪਈ ਹੈ ਤੇ ਬਹੂ ਬੇਟੀਆਂ ਦੀ ਉਹਨਾਂ ਨੂੰ ਬੇਪਤ ਕੀਤਾ ਜਾ ਰਿਹਾ ਹੈ। ਆਪਾਂ ਨੂੰ ਹੁਣ ਇੱਥੇ ਬਹੁਤਾ ਸਮਾਂ ਲੁਕਣਾ ਨਹੀਂ ਚਾਹੀਦਾ। ਆਪਾਂ ਕੋਸ਼ਿਸ਼ ਕਰੀਏ ਇਕੱਠੇ ਹੋ ਕੇ ਹੁਣ ਇੱਕ ਮੈਦਾਨ ਦੇ ਵਿੱਚ ਟੱਕਰੀਏ ਇਹਨਾਂ ਨੂੰ ਜਾ ਕੇ, ਤੁਰਕਾਂ ਨੂੰ। ਸਿੰਘ ਇਉਂ ਸਲਾਹਾਂ ਕਰਦੇ ਨੇ।
ਤ੍ਰਿਗ ਹਮਾਰਾ ਜੀਵਿਓ, ਦੁੱਖ ਮਿਲੇ ਹਮ ਪੈ ਪਿਤ ਮਾਤਾ।
ਤੇ ਉਹ ਸਿੰਘ ਆਖਦੇ ਵੀ ਜੇ ਸਾਡੇ ਜਿਉਂਦਿਆਂ ਸਾਡੇ ਮਾਤਾ ਪਿਤਾ ਨੂੰ ਦੁੱਖ ਮਿਲੇ, ਅਸੀਂ ਇੱਥੇ ਮੌਜਾਂ ਨਾਲ ਬੈਠੇ ਹਾਂ, ਸਾਡਾ ਕਾਹਦਾ ਜਿਉਣਾ? ਸਿੰਘਾਂ ਨੇ ਲਾਹਣਤਾਂ ਪਾਈਆਂ ਆਪਣੇ ਆਪ ਨੂੰ। ਆਖਿਆ ਜਦੋਂ ਸਿੰਘਾਂ ਦਾ ਗੁਰਮਤਾ ਹੋਇਆ ਕਿ ਮਾੜੀ ਗੱਲ ਹੈ, ਸਾਡਾ ਲੁਕਣਾ ਠੀਕ ਨਹੀਂ ਹੈ, ਐਵੇਂ ਟਲਦੇ ਤੁਰੇ ਫਿਰਦੇ ਹਾਂ। ਸਿੰਘਾਂ ਨੇ ਝੱਲ ਕੇ, ਝੱਲ ਤੋਂ ਕੰਢੇ ਸਭ ਛੱਡ ਕੇ ਬਾਹਰ ਨਿਕਲ ਕੇ ਇੱਕ ਮੈਦਾਨ ਵਿੱਚ ਲੜਨ ਦਾ ਜਿਹੜਾ ਉਹ ਫੈਸਲਾ ਲਿਆ।
ਚੌਪਈ ਤੋ ਸਿੰਘਨ ਨੇ ਕਾਢੇ ਕਾਨਾ, ਲਾਗੇ ਤੁਰਕਨ ਪੈ ਸਿੰਘ ਪਾਨਾ।
ਸਿੰਘਾਂ ਗੁਰਮਤਾ ਹੋਇਆ ਕਿ ਮਾੜੀ ਗੱਲ ਹੈ, ਲੁਕਣਾ ਠੀਕ ਨਹੀਂ ਹੈ, ਤਾਂ ਫਿਰ ਆਖਦੇ ਨੇ ਤੁਰਕਾਂ ਦੇ ਤੇ ਹੱਲੇ ਬੋਲਣੇ ਸ਼ੁਰੂ ਕਰ ਦਿੱਤੇ। ਖਾਲਸੇ ਨੇ ਛੋਟੇ ਛੋਟੇ ਜਥੇ ਬਣਾ ਲਏ, ਜਿੱਥੋਂ ਤੁਰਕਾਂ ਦਾ ਰਾਸ਼ਨ ਪਾਣੀ ਆਉਂਦਾ ਹੋਵੇ, ਸਿੱਕਾ ਬਰੂਦ ਆਉਂਦਾ ਹੋਵੇ, ਜਿੱਥੇ ਤੁਰਕਾਂ ਨੂੰ ਰਾਤ ਨੂੰ ਤੁਰਕ ਰੁਕਦੇ ਸੀ, ਸਿੰਘ ਜਾ ਕੇ ਛਾਪੇ ਮਾਰਦੇ ਸੀ ਤੇ ਉਹਨਾਂ ਤੁਰਕਾਂ ਨੂੰ ਲੁੱਟ ਲੈਂਦੇ ਸੀ। ਹੁਣ ਖਾਲਸਾ ਤੁਰਕਾਂ ਦੁਆਲੇ ਹੋ ਗਿਆ। ਰਾਤ ਦਿਨ ਟਿਕਣ ਨਹੀਂ ਦਿੰਦੇ ਤੁਰਕਾਂ ਨੂੰ, ਆਰਾਮ ਨਹੀਂ ਕਰਨ ਦਿੰਦੇ ਤੁਰਕਾਂ ਨੂੰ।
ਰਾਤ ਦਿਵਸ ਸਿੰਘ ਤੁਰਕ ਸਤਾਏ, ਚਲਨ ਨ ਦੇਵੈ ਉਨਕੋ ਰਾਹ।
ਤੁਰਕਾਂ ਨੂੰ ਸਿੰਘ ਕਿਸੇ ਰਾਹ ਤੇ ਵੀ ਤੁਰਨ ਨਹੀਂ ਦਿੰਦੇ, ਦਿਨ ਰਾਤ ਜਿਹੜੇ ਉਹ ਘੇਰਦੇ ਨੇ ਤੇ ਲੁੱਟਦੇ ਨੇ।
ਜਿਵ ਜਿਵ ਸਿੰਘਨ ਹੋਏ ਟੋਲ ਮਾਰਨਾ, ਤਿਮ ਤਿਮ ਸਿੰਘ ਲੱਗੇ ਉਹਨਾਂ ਖੁਆਰਨਾ।
ਜਿਵੇਂ ਜਿਵੇਂ ਤੁਰਕ ਸਿੰਘਾਂ ਨੂੰ ਲੱਭ ਲੱਭ ਕੇ ਮਾਰਦੇ ਹਨ, ਤਿਉਂ ਤਿਉਂ ਸਿੰਘ ਵੀ ਉਹਨਾਂ ਨੂੰ ਖੁਆਰ ਕਰਨ ਲੱਗ ਪਏ, ਉਹਨਾਂ ਦੇ ਦੁਆਲੇ ਹੋਏ ਰਹਿੰਦੇ ਹਨ।
ਕਿਛ ਕ ਸੋਚ ਉਨਕੋ ਵੀ ਪਈ, ਵੜਨ ਲਾਹੌਰ ਉਨੇ ਦੁਸ਼ ਭਈ।
ਹੁਣ ਤੁਰਕਾਂ ਨੂੰ ਵੀ ਕੁਝ ਕੁ ਸੋਚ ਵਿਚਾਰ ਹੋਈ ਕਿ ਚੰਗੇ ਫਸੇ ਅਸੀਂ, ਅਸੀਂ ਤਾਂ ਇਹਨਾਂ ਨੂੰ ਮਾਰਨ ਆਏ ਸੀ, ਫੜਨ ਆਏ ਆ, ਇਹ ਉਲਟਾ ਸਾਨੂੰ ਮਾਰਨ ਲੱਗ ਪਏ। ਜਦੋਂ ਤੁਰਕ ਲਾਹੌਰ ਤੋਂ ਦੂਰ ਝੱਲਾਂ ਦੇ ਨੇੜੇ ਪਹੁੰਚ ਗਏ, ਫਿਰ ਸਿੰਘਾਂ ਨੇ ਗੁਰਮਤਾ ਸੋਧਿਆ ਕਿ ਹੁਣ ਇਹਨਾਂ ਨੂੰ ਸੋਧੇ ਲਾਓ।
ਭੈ ਸਿੰਘ ਉਨਾਏ ਦੁਆਰੇ, ਜੋ ਲੈ ਵੈ ਤੁਰਕ ਥੇ ਸਾਰੇ।
ਸਿੰਘ ਆ ਕੇ ਉਹਨਾਂ ਦੇ ਦੁਆਲੇ ਹੋ ਬੈਠਣ, ਸੌਣ ਸੌਣਾ ਹਰਾਮ ਕਰ ਦਿੱਤਾ ਸਿੰਘਾਂ ਨੇ ਤੁਰਕਾਂ ਦਾ। ਸਿੰਘਾਂ ਨੇ ਸਾਰੇ ਤੁਰਕਾਂ ਨੂੰ ਚੰਗੀ ਤਰ੍ਹਾਂ ਜੋਹ ਲਿਆ, ਸਾਡਾ ਇਹ ਮੁਕਾਬਲਾ ਨਹੀਂ ਕਰ ਸਕਦੇ। ਤੇ ਸਿੰਘਾਂ ਨੇ ਐਸਾ ਸੁਨਾਮੀ ਦਾ ਰੂਪ ਧਾਰਨ ਕਰ ਲਿਆ ਨਾ ਕਿ ਤੁਰਕਾਂ ਦੇ ਵੱਡੇ ਵੱਡੇ ਟੋਲੇ ਵੀ ਡਰਨ ਲੱਗ ਪਏ ਨੇ ਸਿੰਘਾਂ ਤੋਂ, ਕਿ ਪਤਾ ਨਹੀਂ ਇਹ ਕਿੱਥੋਂ ਨਿਕਲ ਕੇ ਆਉਂਦੇ ਨੇ, ਕੀ ਇਹ ਖਾਂਦੇ ਨੇ, ਕਿੱਥੇ ਰਹਿੰਦੇ ਨੇ। ਕਿਸੇ ਵਿਦਵਾਨ ਨੇ ਬੜਾ ਪਿਆਰਾ ਲਿਖਿਆ, ਉਹ ਕਹਿੰਦਾ ਸਾਗ ਪੱਤ ਖਾਣਾ ਤੇ ਟਿਕਾਣਾ ਵਿੱਚ ਜੰਗਲਾਂ ਦੇ। ਕਹਿੰਦਾ ਇਹ ਤਾਂ ਗੰਦਲਾਂ ਖਾ ਕੇ ਸਰੋਂ ਦੀਆਂ ਜੜੀਆਂ ਬੂਟੀਆਂ ਪੱਤੇ ਖਾ ਕੇ ਵੀ, ਜੰਗਲਾਂ ਬੇਲਿਆਂ ਵਿੱਚ ਰਾਤ ਗੁਜ਼ਾਰ ਕੇ ਵੀ, ਕਹਿੰਦਾ ਇਹ ਬਾਦਸ਼ਾਹੀਆਂ ਮਾਣਦੇ ਨੇ। ਕਿੱਡਾ ਪਿਆਰਾ ਇਤਿਹਾਸ ਦੇ ਇਤਿਹਾਸਕਾਰਾਂ ਬੋਲ ਲਿਖੇ ਨੇ, ਹੰਨੇ ਹੰਨੇ ਪਾਤਸ਼ਾਹੀ। ਇਹਨਾਂ ਘੋੜਿਆਂ ਦੀਆਂ ਕਾਠੀਆਂ ਨੂੰ ਤਖਤ ਬਣਾ ਲਿਆ ਏ। ਇਕੱਲਾ ਇਕੱਲਾ ਸਿੰਘ ਘੋੜੇ ਦੀ ਕਾਠੀ ਉੱਤੇ ਬੈਠਾ ਨਾ ਬਾਦਸ਼ਾਹੀ ਮਾਣ ਰਿਹਾ ਏ। ਕਹਿੰਦਾ ਕਿੱਡਾ ਜੋਸ਼ ਹੈ ਇਹਨਾਂ ਦੇ ਅੰਦਰ, ਕਿੰਨੀ ਚੜ੍ਹਦੀ ਕਲਾ ਵਾਲੇ ਨੇ।
ਆਖਿਆ ਇਹਨਾਂ ਨੂੰ ਵੇਖ ਕੇ ਤੁਰਕ ਜਿਹੜੇ ਉਹ ਡਰਦੇ ਨੇ, ਕੰਬਦੇ ਨੇ ਤੇ ਭੱਜਣ ਲੱਗ ਪਏ ਨੇ। ਤੇ ਸਿੰਘਾਂ ਨੇ ਤੁਰਕਾਂ ਨੂੰ ਹੁਣ ਚੰਗੀ ਤਰ੍ਹਾਂ ਘੇਰਿਆ ਤੇ ਚੰਗੀ ਤਰ੍ਹਾਂ ਉਹਨਾਂ ਨੂੰ ਮਾਰਨ ਲੱਗ ਪਏ ਨੇ ਤੇ ਦੱਬੀ ਤੁਰੀ ਆਉਂਦੇ ਹਨ।
ਜਬ ਸਿੰਘ ਨ ਹੋਏ ਗੈਲ ਦਵਾਹੇ, ਸਿੰਘ ਵੜ ਲੁਕੈ ਝਾੜ ਝੁੰਡਨ ਮਾਹੇ।
ਜਦੋਂ ਤੁਰਕ ਸਿੰਘਾਂ ਦੇ ਮਗਰ ਤੁਰੇ ਆਉਂਦੇ ਹਨ, ਸਿੰਘ ਛਾਲਾਂ ਮਾਰ ਕੇ ਝਾੜਾਂ ਦੇ ਵਿੱਚ, ਝੁੰਡਾਂ ਦੇ ਵਿੱਚ, ਸੰਘਣੇ ਜੰਗਲਾਂ ਦੇ ਵਿੱਚ ਜਾ ਲੁਕਦੇ, ਕੰਡਿਆਲੀਆਂ ਝਾੜੀਆਂ ਦੇ ਵਿੱਚ ਜਾ ਬਹਿੰਦੇ।
ਉਨ ਤੈ ਬੜਿਓ ਕਿਤ ਝਾੜ ਨ ਜਾਏ, ਜੋ ਕਿਤ ਵੜੈ ਸਿੰਘ ਮਾਰਨ ਧਾਏ।
ਉਹਨਾਂ ਤੁਰਕਾਂ ਤੋਂ ਝਾੜਾਂ ਵਿੱਚ ਵੜਿਆ ਨਹੀਂ ਜਾਂਦਾ, ਉਹਨਾਂ ਦੀਆਂ ਸੁੱਥਣਾਂ ਅੜ ਜਾਂਦੀਆਂ ਹਨ ਕੰਡਿਆਲੀਆਂ ਝਾੜੀਆਂ ਵਿੱਚ, ਕਿਤੇ ਚੋਲੇ ਫਸ ਜਾਂਦੇ ਨੇ, ਉੱਤੋਂ ਪੱਗ ਦਾ ਤੁਰਲਾ ਫਸ ਜਾਏ ਤਾਂ ਪੱਗਾਂ ਕੂਲੇ ਵਾਲੀ ਸਿਰ ਤੋਂ ਲਹਿ ਕੇ ਪਰੇ ਜਾ ਪੈਂਦੀ। ਜੇ ਕਿਤੇ ਤੁਰਕ ਝੱਲ ਦੇ ਵਿੱਚ ਵੜ ਜਾਣ ਤਾਂ ਸਿੰਘ ਅੱਗੋਂ ਧਾਵਾ ਬੋਲ ਦਿੰਦੇ ਸਨ, ਉਹਨਾਂ ਨੂੰ ਜਿਉਂਦਿਆਂ ਨਹੀਂ ਮੁੜਨ ਦਿੰਦੇ ਸੀ, ਝੱਲਾਂ ਦੇ ਵਿੱਚ ਹੀ ਮਾਰ ਦਿੰਦੇ ਸਨ।
ਸਿੰਘ ਥੱਕ ਨਿਸ ਦਿਨ ਗਹਿ ਖੜੇ, ਓਏ ਚਾਹੇ ਦਿਨ ਰਾਤ ਰਹਿ ਪੜੇ।
ਸਿੰਘ ਤਾਂ ਥਕੇਵੇਂ ਤੋਂ ਰਹਿਤ ਹੋਏ ਹਨ, ਉਹ ਥੱਕਦੇ ਨਹੀਂ, ਰਾਤ ਦਿਨ ਲੜ ਰਹੇ ਨੇ, ਆਪਣੀ ਹੋਂਦ ਲਈ ਲੜ ਰਹੇ ਨੇ। ਤੁਰਕ ਫੌਜ ਸਾਰਾ ਦਿਨ ਖੱਪ ਟੁੱਟ ਕੇ ਜਦੋਂ ਰਾਤਾਂ ਨੂੰ ਵਿਸ਼ਰਾਮ ਕਰਦੀ ਹੈ ਨਾ ਵੀ ਲਓ ਅਸੀਂ ਸਿੰਘਾਂ ਨੂੰ ਭਜਾ ਕੇ ਜੰਗਲਾਂ ਬੇਲਿਆਂ 'ਚ ਵਾੜ ਦਿੱਤਾ, ਤੇ ਉਹਨਾਂ ਪਿਆਂ ਨੂੰ ਦਬੋਚ ਲੈਂਦੇ ਸੀ ਸਿੰਘ ਆ ਕੇ ਰਾਤੋਂ ਰਾਤ, ਹਾਂ ਵੀ ਕਰੀਏ ਹਿਸਾਬ ਤੁਹਾਡਾ। ਫਿਰ ਉਹਨਾਂ ਨੂੰ ਹੱਥਾਂ ਪੈਰਾਂ ਦੀ ਪੈ ਜਾਂਦੀ ਵੀ ਅਸੀਂ ਸਾਰੀ ਮਾਰ ਦਿੱਤੇ, ਕਿਸੇ ਦਾ ਖੋਪਰ ਉਤਾਰ ਦਿੱਤਾ, ਕਿਸੇ ਦੇ ਬੰਦ ਬੰਦ ਕੱਟ ਦਿੱਤੇ, ਕਿਸੇ ਨੂੰ ਚੜਖੜੀ ਤੇ ਚਾੜ੍ਹ ਦਿੱਤਾ। ਬੜੇ ਤਸੀਹੇ ਸਿੱਖਾਂ ਝੱਲੇ, ਪਰ ਤੁਰਕਾਂ ਦੀ ਨੀਂਦ ਹਰਾਮ ਹੋ ਚੁੱਕੀ ਹੈ। ਤੁਰਕ ਚਾਹੁੰਦੇ ਹਨ ਸਨ ਕਿ ਰਾਤ ਦਿਨ ਸੁੱਤੇ ਹੀ ਰਹੀਏ। ਕਹਿਣ ਲੱਗੇ ਡਬਲ ਡਬਲ ਰੋਟੀਆਂ ਤੇ ਮੱਖਣ ਲਾ ਕੇ ਖਾ ਕੇ ਉਹ ਸੌ ਜਾਂਦੇ ਨੇ ਵੀ ਸਾਨੂੰ ਕੋਈ ਨਾ ਉਠਾਵੇ, ਤੇ ਆਰਾਮ ਨਾਲ ਪਏ ਰਹਿੰਦੇ ਨੇ। ਪਰ ਸਿੰਘ ਜਿਹੜੇ ਨੇ ਉਹ ਮੁਕਾਬਲਾ ਕਰਨ ਵਾਸਤੇ ਜਦੋਂ ਆਉਂਦੇ ਨੇ ਤੇ ਉਹ ਕਿਵੇਂ ਮੁਕਾਬਲਾ ਕਰਨ ਸਿੰਘਾਂ ਦਾ? ਇਉਂ ਤੁਰਕ ਆਲਸੀ ਹੋ ਗਏ ਨੇ।
ਸੋਰਠਾ ਸਿੰਘਾਂ ਲਾਏ ਥਕਾਏ ਨਿਸ ਦਿਨ ਉਹਨਾਂ ਗਿਰਦੇ ਰਹੈ।
ਸਿੰਘਾਂ ਨੇ ਤੁਰਕਾਂ ਨੂੰ ਬੜਾ ਥਕਾ ਦਿੱਤਾ, ਕਿਉਂਕਿ ਸਿੰਘ ਰਾਤ ਦਿਨ ਉਹਨਾਂ ਦੇ ਦੁਆਲੇ ਰਹਿੰਦੇ। ਉਹ ਜਿਹੜੇ ਆਰਾਮ ਤਲਬ ਸਨ, ਉਹਨਾਂ ਨੂੰ ਆਰਾਮ ਕਰਨ ਹੀ ਨਹੀਂ ਦਿੰਦੇ ਸਨ। ਦਿਨ ਰਾਤ ਮਾਰਨ ਲਈ ਤੁਰੇ ਰਹਿੰਦੇ।
ਉਨ ਚਿਤ ਆਵੇ ਮਾਏ, ਚੁਵੈ ਕੰਡਾ ਇੱਕ ਝਾਰ ਕੋ।
ਜਦੋਂ ਝਾੜੀਆਂ ਦਾ ਇੱਕ ਅੱਧ ਕੰਡਾ ਕਹਿੰਦੇ ਤੁਰਕਾਂ ਨੂੰ ਚੁੱਭਦਾ ਨਾ, ਤਾਂ ਤੁਰਕਾਂ ਦੇ ਮਾਂ ਚੇਤੇ ਆਉਂਦੀ ਏ, ਹਾਏ ਨੀ ਮਾਂ ਮਰ ਗਿਆ। ਤੁਰਕ ਇਉਂ ਹਾਏ ਹਾਏ ਕਰਦੇ ਝਾੜੀਆਂ ਬੇਲਿਆਂ ਦੇ ਵਿੱਚੋਂ ਸਿੰਘਾਂ ਨੂੰ ਲੱਭਦੇ ਹਨ।
ਚੌਪਈ ਤਉ ਸਿੰਘਨ ਕੀਏ ਤੁਮਨ ਚਾਰ, ਇੱਕ ਮਾਝੇ ਇੱਕ ਢਿੱਗ ਪਹਾੜ।
ਤਾਂ ਸਿੰਘਾਂ ਨੇ ਚਾਰ ਜਥੇ ਬਣਾ ਲਏ। ਇੱਕ ਸਮੇਂ ਦੀ ਲੋੜ ਮੁਤਾਬਕ ਸਿੰਘਾਂ ਨੇ ਆਪਣੇ ਆਪ ਨੂੰ ਚਾਰ ਹਿੱਸਿਆਂ 'ਚ ਵੰਡ ਲਿਆ ਕਿ ਵੇਖੋ ਸਮਾਂ ਬਹੁਤ ਭੈੜਾ ਏ, ਕੁਝ ਵੀ ਵਾਪਰ ਸਕਦਾ ਏ, ਵੱਡੇ ਘੱਲੂਘਾਰੇ ਵਿੱਚ ਅਸੀਂ ਬਹੁਤ ਕੁਝ ਗਵਾਇਆ, ਇਸ ਕਰਕੇ ਅਸੀਂ ਚਾਰ ਜਥੇ ਬਣਾਉਣੇ ਨੇ ਤੇ ਚਾਰਾਂ ਦੀ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਵੰਡ ਕਰ ਦਿੱਤੀ ਗਈ ਹੈ। ਆਖਿਆ ਇੱਕ ਜਥਾ ਜਿਹੜਾ ਮਾਝੇ ਵਿੱਚ ਰਹਿੰਦਾ, ਇੱਕ ਪਹਾੜਾਂ ਦੇ ਨੇੜੇ ਰਹਿੰਦਾ ਉੱਪਰ, ਜਿੱਥੇ ਕਿਲ੍ਹੇ ਬਣੇ ਹੋਏ ਸਨ, ਪੱਥਰਾਂ ਦੇ ਘੜ ਘੜ ਕੇ ਕਿਲ੍ਹੇ ਬਣਾਏ ਸਨ, ਜਿਨ੍ਹਾਂ ਦੀ ਗਿਣਤੀ ਪੰਜ ਸੀ, ਜੋ ਅੱਜ ਵੀ ਮੌਜੂਦ ਹਨ।
ਤੀਓ ਰਹੈ ਸੋ ਗਿਰਦ ਲਾਹੌਰ, ਚੌਥ ਕਰੇ ਗਿਰਦ ਤੁਰਕਨ ਦੌਰ।
ਸਿੰਘਾਂ ਦਾ ਤੀਸਰਾ ਜਥਾ ਲਾਹੌਰ ਦੇ ਇਰਦ ਗਿਰਦ ਗੇੜਾ ਰੱਖਦਾ ਸੀ। ਸਿੰਘਾਂ ਦਾ ਚੌਥਾ ਜਥਾ ਤੁਰਕਾਂ ਦੇ ਦੁਆਲੇ ਤੁਰਕਾਂ ਦੇ ਮਗਰ ਲੱਗ ਕੇ ਉਹਨਾਂ ਨੂੰ ਦੌੜਾਈ ਭਜਾਈ ਫਿਰਦਾ ਸੀ। ਜਿੱਧਰ ਨੂੰ ਤੁਰਕ ਰਾਸ਼ਨ ਪਾਣੀ ਆਦਿਕ ਲੈ ਕੇ ਨਿਕਲਦੇ, ਸਿੰਘਾਂ ਨੂੰ ਪਤਾ ਲੱਗਦਾ ਤੇ ਉਸੇ ਵੇਲੇ ਸਿੰਘ ਜਾ ਕੇ ਤੁਰਕਾਂ ਨੂੰ ਦਬੋਚਦੇ ਸਨ।
ਦੋਏ ਦੋਏ ਸੌ ਕੇ ਤੁਮਨ ਬਨਾਏ, ਇੱਕੜ ਦੁੱਕੜ ਵੀ ਰਲੇ ਔਰ ਆਏ।
ਆਖਿਆ ਦੋ ਦੋ ਸੌ ਸਿੰਘਾਂ ਨੇ ਇਵੇਂ ਕਰਕੇ ਚਾਰ ਜਥੇ ਵੰਡ ਲਏ ਨੇ, ਭਾਵ ਸਾਰੇ ਹੀ ਅੱਠ ਸੌ ਸਿੰਘ ਰਹਿ ਗਏ ਸਨ। ਸਾਰੇ ਮਾਝੇ ਵਿੱਚ ਲੜਨ ਵਾਲਾ ਸਿਰਫ ਅੱਠ ਸੌ ਸਿੰਘ ਰਹਿ ਗਿਆ ਸੀ। ਇੱਕ ਜਥਾ ਪਹਾੜਾਂ ਵਿੱਚ ਭੇਜ ਦਿੱਤਾ ਕਿ ਤੁਸੀਂ ਖਾਲਸਾ ਜੀ ਇੱਥੇ ਰਹਿਣਾ ਏ, ਤੁਸੀਂ ਨਹੀਂ ਆਉਣਾ ਪਹਾੜਾਂ ਤੋਂ ਥੱਲੇ, ਤਾਂ ਕਿ ਖਾਲਸਾ ਬਚਿਆ ਰਹੇ। ਇੱਕ ਜਥਾ ਲਾਹੌਰ ਦੇ ਲਾਗੇ ਰਹਿੰਦਾ ਏ ਤੇ ਹੱਲੇ ਤੇ ਹੱਲਾ ਬੋਲਦਾ ਹੈ। ਇਉਂ ਕਰਕੇ ਕਹਿੰਦੇ ਸਿੰਘਾਂ ਨੇ ਚਾਰ ਜਥੇ ਵੰਡੇ ਨੇ।